ਰਿਹਾ ਤੇ ਬੁਰਾ ਸੋਚਣਾ ਤਿੰਨ ਤਲ ਤੇ ਹੀ ਹੁੰਦਾ ਹੈ, ਕਿਉਂਕਿ ਸਮਾਜ ਨੂੰ, ਸੰਸਾਰ ਨੂੰ ਖਤਰਾ ਤਿੰਨ ਤਲ ਤੇ, ਚੌਥਾ ਖਤਰਾ ਨਹੀਂ ਆਉਂਦਾ। ਜਾਨ ਨੂੰ ਖਤਰਾ, ਮਾਲ ਨੂੰ ਖਤਰਾ, ਇੱਜ਼ਤ ਆਬਰੂ ਨੂੰ ਖਤਰਾ। ਹੋਰ ਕੀ ਖਤਰਾ ਆਉਂਦਾ? ਹੋਰ ਕੋਈ ਖਤਰਾ ਨਹੀਂ, ਕੁਛ ਵੀ ਖਤਰਾ ਨਹੀਂ ਹੈ। ਜਾਨ ਨੂੰ ਖਤਰਾ, ਮਾਲ ਨੂੰ ਖਤਰਾ, ਇੱਜ਼ਤ ਆਬਰੂ ਨੂੰ ਖਤਰਾ। ਜੋ ਜਾਨ ਲਈ ਖਤਰਾ ਬਣ ਜਾਏ ਕਾਤਲ, ਜੋ ਮਾਲ ਲਈ ਖਤਰਾ ਬਣ ਜਾਏ ਚੋਰ ਡਕੈਤ, ਜੋ ਇੱਜ਼ਤ ਆਬਰੂ ਅਸਮਤ ਲਈ ਖਤਰਾ ਬਣ ਜਾਏ ਦੁਰਾਚਾਰੀ। ਔਰ ਇਹ ਖਤਰਾ ਸਾਰੀ ਦੁਨੀਆ 'ਚ ਮੌਜੂਦ ਹੈ। ਇੱਕ ਵੀ ਮੁਲਕ ਐਸਾ ਨਹੀਂ ਜਿੱਥੇ ਜਾਨ ਨੂੰ ਖਤਰਾ ਨਾ ਹੋਵੇ, ਮਾਲ ਨੂੰ ਖਤਰਾ ਨਾ ਹੋਵੇ, ਇੱਜ਼ਤ ਆਬਰੂ ਨੂੰ ਖਤਰਾ ਨਾ ਹੋਵੇ। ਐਸਾ ਇੱਕ ਵੀ ਮੁਲਕ ਨਹੀਂ ਹੈ। ਬਲਕਿ ਬੜੇ ਬੜੇ ਸੰਪੰਨ ਮੁਲਕ ਜੈਸੇ ਕਿ ਅਮਰੀਕਾ ਹੈ, ਜਾਨ ਦਾ ਖਤਰਾ ਜ਼ਿਆਦਾ ਹੈ। ਸੱਤ ਵਜੇ ਦਿਨ ਸੰਧਿਆ ਹੁੰਦੀ ਹੈ, ਕੋਈ ਘਰੋਂ ਹੀ ਨਹੀਂ ਨਿਕਲਦਾ। ਮਾਲ ਨੂੰ ਖਤਰਾ ਬਹੁਤ ਜ਼ਿਆਦਾ ਹੈ, ਇੱਜ਼ਤ ਆਬਰੂ ਨੂੰ ਖਤਰਾ ਬਹੁਤ ਜ਼ਿਆਦਾ ਹੈ। ਭਾਵੇਂ ਸਖਤ ਕਾਨੂੰਨ ਹੈ, ਪਰ ਕਾਨੂੰਨ ਨੂੰ ਤੋੜਨ ਵਾਲੇ ਵੀ ਮੌਜੂਦ ਨੇ। ਅੱਜ ਤੋਂ ਗਿਆਰਾਂ ਸੌ ਸਾਲ ਪਹਿਲੇ ਈਰਾਨ ਦੇ ਚ ਇੱਕ ਹੋਇਆ ਸੰਤ ਸ਼ੇਖ ਸਾਦੀ। ਉਹ ਕਹਿੰਦਾ ਕਾਨੂੰਨ ਕੀ ਹੈ? ਮੱਕੜੀ ਦਾ ਜਾਲਾ। ਇਹਦੇ ਚ ਛੋਟੇ ਛੋਟੇ ਕੀੜੇ ਮਕੌੜੇ ਫਸ ਜਾਂਦੇ ਨੇ, ਹਾਥੀ ਤੋੜ ਕੇ ਲੰਘ ਜਾਂਦੇ। ਕਾਨੂੰਨ ਕੀ ਹੈ? ਕੁਝ ਵੀ ਨਹੀਂ। ਔਰ ਅੱਜ ਤੋਂ ਢਾਈ ਹਜ਼ਾਰ ਸਾਲ ਪਹਿਲੇ ਏਥਨ ਵਿੱਚ ਇੱਕ ਬੜਾ ਮਹਾਨ ਦਾਰਸ਼ਨਿਕ ਸੰਤ ਹੋਇਆ ਸੁਕਰਾਤ। ਉਹ ਕਹਿੰਦਾ Apraadhi ਤੇ Raajneta ਦੋਵੇਂ ਇੱਕੋ ਹੀ ਜ਼ਹਿਨੀਅਤ ਦੇ ਮਾਲਕ ਹੁੰਦੇ ਨੇ। ਮਾਫ ਕਰ ਦੇਣਾ, ਮੈਂ ਰਾਜਨੀਤਿਕ ਨਹੀਂ ਹਾਂ, ਧਾਰਮਿਕ ਬੰਦਾ, ਸਿਰਫ Gurbani ਦੀ ਵਿਚਾਰ ਤੁਹਾਨੂੰ ਸਰਵਣ ਕਰਾ ਰਿਹਾ। ਰਾਜਨੀਤੀ ਦੇ ਵਿੱਚ ਜਨਕ ਜਾਂ ਮਹਾਰਾਜਾ Ranjit Singh ਕਦੀ ਕਦਾਈ ਹੁੰਦੇ ਨੇ। ਰਾਮ ਵੀ ਰਾਜਾ ਹੈ, ਕ੍ਰਿਸ਼ਨ ਵੀ ਰਾਜਾ ਹੈ, ਰਾਜੇ ਸਨ, ਅਵਤਾਰ ਜਾਣ ਕੇ ਪੂਜੇ ਗਏ। ਕਿਉਂ? ਕਿ ਇਹਨਾਂ ਨੇ ਰਾਜਨੀਤੀ ਨੂੰ ਵੀ ਧਰਮ ਦੇ ਮੁਤਾਬਕ ਚਲਾਇਆ। ਤੋ ਭਾਈ ਗੁਰਦਾਸ ਨੂੰ ਵੀ ਕਹਿਣਾ ਪਿਆ, ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸ ਹੈ ਤੇ ਰਾਜਾ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਰਾਜਨੈਤਿਕ ਤੇ Apraadhi ਦੋਵੇਂ ਇੱਕੋ ਹੀ ਜ਼ਹਿਨੀਅਤ ਦੇ ਮਾਲਕ ਹੁੰਦੇ ਨੇ। ਫਰਕ ਸਿਰਫ ਇਤਨਾ ਹੈ, ਜੋ ਇੱਕ ਦਾ ਕਤਲ ਕਰੇ Apraadhi ਤੇ ਜੋ ਹਜ਼ਾਰਾਂ ਦੀਆਂ ਲਾਸ਼ਾਂ ਦਿੱਲੀ ਦੀ ਸੜਕਾਂ ਤੇ ਸਿੱਖਾਂ ਦੀ ਵਿਛਾ ਦੇਵੇ ਰਾਜਨੈਤਿਕ, ਉਹਨੂੰ ਰਾਜਨੈਤਿਕ ਆਖੋਗੇ? ਉਹ ਕੋਈ ਕਾਤਲ ਥੋੜ੍ਹੀ ਹੈ, ਉਹ ਤੇ ਰਾਜਨੈਤਿਕ।
ਦੋ ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ, ਪਰ ਉਹਨੂੰ ਡਿਕਟੇਟਰ ਕਹਿੰਦੇ ਨੇ, ਬਾਦਸ਼ਾਹ ਕਹਿੰਦੇ ਨੇ, ਕੋਈ ਕਾਤਲ ਨਹੀਂ ਕਹਿੰਦਾ। ਚੰਗੇਜ਼ ਖਾਂ ਜਿੱਥੋਂ ਲੰਘਦਾ ਸੀ ਬਸਤੀਆਂ ਉਜਾੜ ਕੇ ਲੰਘਦਾ ਸੀ। ਹਲਾਕੂ ਉਹਦੇ ਘੋੜੇ ਲੋਕਾਂ ਦੀਆਂ ਲਾਸ਼ਾਂ ਤੋਂ ਲੰਘਦੇ ਸਨ, ਤੜਪਦੇ ਮਨੁੱਖਾਂ ਨੂੰ ਵੇਖ ਕੇ ਹੱਸਦਾ ਸੀ। ਔਰੰਗਜ਼ੇਬ ਆਪਣੇ ਤਿੰਨੇ ਭਰਾਵਾਂ ਦਾ ਕਾਤਲ ਹੈ। ਉਹਨੇ ਆਪਣੇ ਬੁੱਢੇ ਪਿਓ ਨੂੰ ਜੇਲ੍ਹ ਵਿੱਚ ਪਾਇਆ। ਵੱਡੀ ਭੈਣ ਜਹਾਂ ਆਰਾ ਦਾਰੇ ਦਾ ਪੱਖ ਲੈਂਦੀ ਸੀ, ਦੂਜੇ ਭਰਾ ਦਾ ਪੱਖ ਲੈਂਦੀ ਸੀ ਤੇ ਬੁੱਢੇ ਪਿਓ ਦਾ ਪੱਖ ਲੈਂਦੀ ਸੀ। ਔਰੰਗਜ਼ੇਬ ਨੇ ਉਸ ਨੂੰ ਗੁੱਤੋਂ ਧਰੂ ਕੇ ਉਹਨੂੰ ਵੀ ਜੇਲ੍ਹ ਵਿੱਚ ਪਾਇਆ। ਸੱਤ ਸਾਲ ਜੇਲ੍ਹ ਵਿੱਚ ਰਹੀਏ, ਜੇਲ੍ਹ ਵਿੱਚ ਮਰੀਏ। ਰਾਜਨੀਤਿਕ ਤੇ ਅਪਰਾਧੀ ਦੋਵੇਂ ਇੱਕੋ ਹੀ ਜ਼ਹਿਨੀਅਤ ਦੇ ਮਾਲਕ ਹੁੰਦੇ ਨੇ। ਫਰਕ ਹੈ, ਜੋ ਇੱਕ ਦਾ ਕਤਲ ਕਰੇ ਕਾਤਲ, ਜੋ ਹਜ਼ਾਰਾਂ ਲੱਖਾਂ ਕਰੋੜਾਂ ਦਾ ਕਤਲ ਕਰੇ ਬਾਦਸ਼ਾਹ, ਰਾਜਨੀਤਿਕ, ਮਿਨਿਸਟਰ, ਮੰਤਰੀ, ਡਿਕਟੇਟਰ। ਤੋ ਮੈਂ ਇਸ ਤਰ੍ਹਾਂ ਅਰਜ਼ ਕਰਦਾ ਹੁੰਦਾ, ਵੱਡੇ ਕਾਤਲ ਬਾਦਸ਼ਾਹ ਹੋਇਆ ਕਰਦੇ ਨੇ, ਛੋਟੇ ਬਾਦਸ਼ਾਹ ਕਾਤਲ ਹੋਇਆ ਕਰਦੇ ਨੇ। ਇਸ ਨੂੰ ਇੰਜ ਲੈਣਾ, ਵੱਡੇ ਡਕੈਤ ਬਾਦਸ਼ਾਹ ਹੋਇਆ ਕਰਦੇ ਨੇ, ਵਿਚਾਰੇ ਛੋਟੇ ਬਾਦਸ਼ਾਹ ਡਕੈਤ ਹੋਇਆ ਕਰਦੇ ਨੇ। ਜੋ ਇੱਕ ਦੀ ਜੇਬ ਕੱਟ ਲਵੇ ਸ਼ਾਇਦ ਜੇਲ੍ਹ ਦੀ ਹਵਾ ਖਾਵੇ ਡਕੈਤ, ਤੇ ਜੋ ਸਾਰੇ ਮੁਲਕ ਦੀ ਜੇਬ ਕੱਟ ਕੇ ਸਵਿਟਜ਼ਰਲੈਂਡ ਦੇ ਬੈਂਕ ਭਰ ਲਵੇ ਉਸ ਨੂੰ ਕਿਸ ਨੇ ਪਕੜਨਾ ਹੈ? ਕੌਣ ਪਕੜੇਗਾ? ਸਭ ਨਾਟਕ ਚੱਲਦਾ ਰਹਿੰਦਾ ਔਰ ਕੁਝ ਵੀ ਨਹੀਂ ਹੁੰਦਾ। ਇਹ ਵੀ ਮੈਂ ਅਰਜ਼ ਕਰਦਾ, ਸਭ ਨਾਟਕ। ਇਹ ਐਸੇ ਹਾਥੀ ਨੇ ਜੇ ਜਾਲੇ ਤੱਕ ਲਿਆਂਦੇ ਵੀ ਗਏ ਤੇ ਜਾਲੇ ਦੇ ਵਿੱਚ ਫਸਾਏ ਵੀ ਗਏ ਤੇ ਲੋਕਾਂ ਨੂੰ ਕਿਧਰੇ ਦਿਸ ਵੀ ਪਿਆ ਇਹ ਹਾਥੀ ਜਾਲੇ 'ਚ ਫਸ ਗਿਆ, ਪਰ ਇਹ ਲੋਕਾਂ ਦੀ ਮੂਰਖਤਾ ਹੋਵੇਗੀ। ਹਾਥੀ ਨੇ ਇੱਕੋ ਹੀ ਪੈਰ ਮਾਰਿਆ ਤੇ ਜਾਲਾ ਟੁੱਟ ਕੇ ਇੱਕ ਪਾਸੇ ਲੰਘ ਗਏ ਹਾਥੀ। ਜਾਲਿਆਂ ਦੇ ਵਿੱਚ ਕੀੜੇ ਮਕੌੜੇ ਫਸਦੇ ਹੁੰਦੇ ਨੇ, ਹਾਥੀ ਨਹੀਂ ਫਸਦੇ ਹੁੰਦੇ। ਕਾਨੂੰਨ ਦੀ ਪਕੜ ਦੇ ਵਿੱਚ ਛੋਟੇ ਛੋਟੇ ਮਨੁੱਖ ਆ ਜਾਂਦੇ ਨੇ, ਛੋਟੇ ਛੋਟੇ ਕਾਤਲ, ਵੱਡੇ ਕਾਤਲ ਨਹੀਂ ਆਉਂਦੇ। ਤਿੰਨ ਕਰੋੜ ਬੰਦਿਆਂ ਨੂੰ ਮਾਰ ਕੇ ਤੇ ਤਿੰਨ ਕਰੋੜ ਬੰਦਿਆਂ ਨੂੰ ਉਜਾੜ ਕੇ ਚਾਈਨਾ ਦੇ ਵਿੱਚ ਕ੍ਰਾਂਤੀ ਲਿਆਂਦੀ ਸੀ ਮਾਓ ਸੇ ਤੁੰਗ ਨੇ। ਡਿਕਟੇਟਰ ਜਾਣ ਕੇ ਪੂਜਿਆ ਗਿਆ ਔਰ ਪੂਜਿਆ ਜਾਂਦਾ। ਇੰਨੇ ਬੰਦਿਆਂ ਦਾ ਕਤਲ। ਤੋ ਖੈਰ ਇਹ ਤੇ ਮੈਂ ਵਿਚਕਾਰ ਜੋ ਹੈ ਸੁਭਾਵਿਕ ਜੋ ਹੈ ਗੱਲ ਆ ਗਈ, ਤਾਂ ਮੈਂ ਤੁਹਾਡੇ ਸਾਹਮਣੇ ਜੋ ਹੈ ਇਤਨੀ ਰੱਖ ਦਿੱਤੀ।